ਅੰਮ੍ਰਿਤਸਰ ਫੈਸਟੀਵਲ ਸੀਜ਼ਨ ਨੂੰ ਲੈ ਕੇ ਪੁਲਿਸ ਵੱਲੋਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਾਕੇਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਹੀ ਏਡੀਜੀਪੀ ਪੁਲਿਸ ਐਮਐਫ ਫਾਰੂਕੀ ਅੰਮ੍ਰਿਤਸਰ ਦੌਰੇ ਤੇ ਪਹੁੰਚੇ। ਉਹਨਾਂ ਦੇ ਵੱਲੋਂ ਸ਼ਹਿਰ ਦੇ ਵਿੱਚ ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਗਿਆ, ਜਿਸ ਤੇ ਚੱਲਦਿਆਂ ਸਭ ਤੋਂ ਪਹਿਲਾਂ ਐਮਐਫ ਫਾਰੂਕੀ ਨੇ ਰੇਲਵੇ ਸਟੇਸ਼ਨ ਅੰਮ੍ਰਿਤਸਰ ਦਾ ਦੌਰਾ ਕੀਤਾ ਅਤੇ ਉਸ ਦੇ ਨਾਲ ਹੀ ਕਈ ਅਜਿਹੀਆਂ ਥਾਵਾਂ ਤੇ ਵੀ ਚੈਕਿੰਗ ਕੀਤੀ ਗਈ, ਜਿਹੜੀਆਂ ਕਿ ਅਕਸਰ ਲੋੜੀਂਦੀਆਂ ਹੁੰਦੀਆਂ ਨੇ।
ਹਾਂ, ਦੁਬਾਰਾ ਫਿਰ। ਹਾਂਜੀ ਹਾਂਜੀ।
ਹਾਂਜੀ ਸਰ, ਅੱਜ ਜਿਹੜਾ
ਜੀ ਸਰ, ਅੱਜ ਇੱਥੇ ਪਹੁੰਚੇ, ਚੈਕਿੰਗ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ?
ਦੇਖੋ, ਅ, ਜਿਹੜੀ ਸੈਂਸ ਆਫ ਸਿਕਿਉਰਿਟੀ ਹੈ, ਇਹ ਆਪਾਂ ਆਪਣੇ ਸਿਟੀਜ਼ਨ 'ਚ ਪਾਣੀ ਹੈਗੀ। ਆਪਾਂ ਜਿਹੜੇ ਮਾੜੇ ਅਨਸਰ ਹੈਗੇ ਨੇ, ਉਹਨਾਂ ਤੇ ਕਾਬੂ ਪਾਣਾ ਹੈਗਾ। ਇਹ ਸਰਕਾਰ ਦਾ ਵੀ ਮੋਟਿਵ ਹੈਗਾ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਵੀ ਬਹੁਤ ਅ, ਸਾਫ਼, ਲਾਊਡ ਐਂਡ ਕਲੀਅਰ ਇੰਸਟਰਕਸ਼ਨਸ ਹੈਗੇ ਨੇ। ਸਾਰੇ ਆਫੀਸਰਸ ਸਰਪ੍ਰਾਈਜ਼ ਦੇ ਤੌਰ ਤੇ ਚੈਕਿੰਗ ਪਲਾਨ ਕਰ ਰਹੇ ਹੈਗੇ। ਜਿੱਦਾਂ ਨਸ਼ੇ ਦੇ ਸੌਦਾਗਰ ਹੈਗੇ, ਉਹਨਾਂ ਦੇ ਅ, ਜਿਹੜੀ ਹੈਗੀ ਉਹ ਲਗਾਤਾਰ ਚੈਕਿੰਗਾਂ ਹੋਈਆਂ ਹੈਗੀਆਂ। ਉਦੋਂ ਬਾਅਦ ਅ, ਅ, ਜਿਹੜੇ ਸ਼ਹਿਰ ਨੇ, ਉਹਦੇ ਵਿੱਚ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ, ਜਿਹੜੇ ਅ, ਆਮ ਤੌਰ ਤੇ ਅ, ਇੱਕ ਟਰਾਂਸਪੋਰਟੇਸ਼ਨ ਦਾ ਮਾਧਿਅਮ ਰਹਿੰਦੇ ਨੇ, ਉਹ ਉੱਥੇ ਸਾਡੀ ਆਪਣੀ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਉਹ ਅ, ਚੱਲ ਰਹੀ ਹੈਗੀ। ਇਹਦੋਂ ਇਲਾਵਾ ਅ, ਅੰਮ੍ਰਿਤਸਰ ਸ਼ਹਿਰ 'ਚ ਸਰਪ੍ਰਾਈਜ਼ ਦੇ ਤੌਰ ਤੇ ਪੈਰੀਫੇਰੀਅਲ ਸਿਕਿਉਰਿਟੀ ਜਾਂ ਸ਼ਹਿਰ 'ਚ ਸਿਕਿਉਰਿਟੀ ਜਿਹੜੀ ਹੈਗੀ, ਉਹਨੂੰ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਨੇ। ਤੇ ਸਾਡਾ ਇਹ ਮੰਤਵ ਹੈਗਾ ਕਿ ਆਪਾਂ ਬਿਹਤਰ ਤਰੀਕੇ ਨਾਲ ਪੁਲਿਸ ਫੋਰਸ ਜਿਹੜੀ ਹੈਗੀ, ਉਹਨੂੰ ਉਹਦੇ ਤੋਂ ਏਰੀਆ ਡੋਮੀਨੇਟ ਕਰੀਏ ਤੇ ਮਾੜੇ ਅਨਸਰਾਂ ਤੇ ਕਾਬੂ ਪਾਈਏ।
ਸਰ, ਇਸ ਦੌਰਾਨ ਕੋਈ ਹੁਣ ਤੱਕ ਜਿਹੜੀ ਚੈਕਿੰਗ ਚੱਲੀ ਹੈ, ਉਸ ਦੌਰਾਨ ਕੋਈ ਵੱਡੀ ਰਿਕਵਰੀ ਵੀ?
ਦੇਖੋ, ਰਿਕਵਰੀਆਂ ਹੋਈਆਂ ਹੈਗੀਆਂ। ਜਿੱਦਾਂ ਸੀਪੀ ਸਾਹਿਬ ਸਾਨੂੰ ਦੱਸ ਰਹੇ ਸੀਗੇ ਕਿ ਕੁਝ ਦਿਨਾਂ ਪਹਿਲਾਂ ਹੀ ਇੱਥੇ ਜਿਹੜੇ ਬੱਸ ਸਟੈਂਡ ਦੀ ਚੈਕਿੰਗ ਸਰਪ੍ਰਾਈਜ਼ ਕੀਤੀ ਗਈ, ਉਹਦੇ 'ਚ ਤਕਰੀਬਨ ਪੰਜਾਹ ਹਜ਼ਾਰ ਗੋਲੀਆਂ ਨਸ਼ੇ ਦੀ ਅ, ਮਿਲੀਆਂ ਸੀਗੀਆਂ। ਅੱਜ ਵੀ ਜਿਹੜੀ ਚੈਕਿੰਗ ਹੋਈ ਹੋ ਰਹੀ ਹੈਗੀ, ਉਹਦੇ ਵਿੱਚ ਵੀ ਸੱਤ ਅੱਠ ਹਜ਼ਾਰ ਗੋਲੀਆਂ ਜਿਹੜੀਆਂ ਹੈਗੀਆਂ ਉਹ ਬਰਾਮਦ ਹੋਈਆਂ ਨੇ। ਇਸ ਤਰੀਕੇ ਨਾਲ ਜਿ- ਜਿਹੜੀ ਇਸ ਤਰ੍ਹਾਂ ਦੀ ਸਰਪ੍ਰਾਈਜ਼ ਚੈੱਕ ਨੇ, ਉਹਦੇ ਨਾਲ ਜਿਹੜੇ ਮਾੜੇ ਅਨਸਰ ਨੇ ਸਾਡੇ ਕਾਬੂ ਆ ਜਾਂਦੇ ਨੇ ਤੇ ਇਹਨਾਂ ਤੇ ਕਾਬੂ ਪਾ ਕੇ ਆਪਾਂ ਸਮਾਜ ਨੂੰ ਬਿਹਤਰ ਅ, ਜਿਹੜੇ ਹੈਗੀ ਰਾਹ 'ਚ ਪਾਣਾ ਹੈਗਾ।
ਦੇ ਖਿਲਾਫ ਆਪਾਂ ਇਹਨੂੰ ਕਰ ਰਹੇ ਹਾਂ। ਇਹੋ ਜਿਹੇ ਜਿਹੜੇ ਸਪੌਟਸ ਨੇ, ਉਹਨੂੰ ਹੌਟ ਸਪੌਟਸ ਕਹਿੰਦੇ। ਇਹੋ ਜਿਹੇ ਸਰ ਅਸੀਂ ਬਤਾਲੀ ਹੌਟ ਸਪੌਟਸ ਆਇਡੈਂਟੀਫਾਈ ਕੀਤੇ ਆ ਔਰ ਉਹਨਾਂ ਦੇ ਵਿੱਚ ਇਹੀ ਹੈ ਕਿ ਅਸੀਂ ਉੱਥੇ ਪ੍ਰੈਜ਼ੈਂਸ ਵਧਾਈਏ, ਚੈਕਿੰਗ ਵਧਾਈਏ, ਪਲੱਸ ਕੁਝ ਇਹੋ ਜਿਹੇ ਜਿਹੜੀਆਂ ਸਪੌਟਸ ਨੇ ਜਿੱਥੇ ਕੋਈ ਬੇਆਬਾਦ ਹੈ, ਉਹਨੂੰ ਅਸੀਂ ਪਰਮਾਨੈਂਟ ਬੰਦ ਕਰਾਉਣ ਦੀ ਕੋਸ਼ਿਸ਼ ਕਰੀਏ ਕਾਰਪੋਰੇਸ਼ਨ ਦੇ ਨਾਲ ਮਿਲ ਕੇ। ਸੋ ਇਹਦੇ ਨਾਲ ਕੀ ਹੈਗਾ ਕਿ ਜਿਹੜੇ ਜਿੱਥੇ ਕੋਈ ਪ੍ਰੈਵਲੈਂਟ ਨਸ਼ਾ ਹੋਏਗਾ, ਉਹਨੂੰ ਫੜਾਂਗੇ। ਔਰ ਬਹੁਤ ਹੀ ਵਧੀਆ ਆਪਾਂ ਨੂੰ ਇਹ ਪਿਛਲੇ ਦਿਨਾਂ ਦੇ ਵਿੱਚ ਉਪਲਬਧੀ ਮਿਲੀ, ਆਪਾਂ ਡਿਸਕਸ ਕਰਦੇ ਰਹੇ ਹਾਂ। ਬੱਸ ਸਟੈਂਡ, ਰੇਲਵੇ ਸਟੇਸ਼ਨ ਦਾ ਪਰਪਸ ਚੈੱਕ ਕਰਨ ਦਾ ਇਹ ਹੈ ਕਿ ਬਾਹਰੋਂ ਬਹੁਤ ਸਾਰੇ ਲੋਕ ਜਿਹੜੇ ਇੱਥੇ ਆਉਂਦੇ ਨੇ, ਜਿਹੜੇ ਕਿ ਸਟ੍ਰੇਂਜਰ ਹੁੰਦੇ ਨੇ। ਜਦੋਂ ਅਸੀਂ ਉਹਨੂੰ ਚੈੱਕ ਕਰਦੇ ਹਾਂ, ਇੱਕ ਤਾਂ ਸੈਂਸ ਆਫ ਸਿਕਿਉਰਿਟੀ ਆਉਂਦੀ ਹੈ, ਇੱਕ ਜਿਹੜਾ ਕੋਈ ਕ੍ਰਿਮੀਨਲ ਹੈ ਉਹ ਆਪਾਂ ਈਜ਼ੀਲੀ ਉਹਨੂੰ ਟੈਕਲ ਕਰ ਸਕਦੇ ਹਾਂ। ਸੋ ਅਸੀਂ ਸਰ ਇੱਥੇ ਇੱਕ ਨੇਬਰਹੁੱਡ ਸਕੀਮ ਵੀ ਬਣਾਈ ਹੈ। ਪਬਲਿਕ ਦਾ ਬਹੁਤ ਸਾਰਾ ਕੋਆਪਰੇਸ਼ਨ ਮਿਲ ਰਿਹਾ ਹੈ।
ਬੱਲੀ ਬਾਈ ਥੋੜਾ ਥੱਲੇ ਕਰੋ ਆਈਡੀ।
ਐਵਰੀ ਡੇ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਆਉਂਦੀ ਹੈ, ਉਹ ਸਾਡੇ ਨੋਟਿਸ 'ਚ ਆ ਰਹੀ ਹੈ ਔਰ ਜੇ ਅਸੀਂ ਇਸ ਤਰੀਕੇ ਨਾਲ ਚੱਲਦੇ ਰਵਾਂਗੇ, ਕ੍ਰਿਮੀਨਲ ਤਾਂ ਹੈਗਾ ਇੱਕ ਦੋ ਪਰਸੈਂਟ, ਮੈਜੋਰਟੀ ਜਿਹੜੀ ਹੈ ਉਹ ਚੰਗੇ ਬੰਦਿਆਂ ਦੀ ਹੈ। ਜਦੋਂ ਚੰਗੇ ਬੰਦੇ ਸਾਰੇ ਆਪਣੇ ਨਾਲ ਜੁੜਨਗੇ, ਕੌਨਫੀਡੈਂਟ ਹੋਣਗੇ, ਪੁਲਿਸ ਪ੍ਰੋਫੈਸ਼ਨਲੀ ਵਰਕ ਕਰੇਗੀ ਤੇ ਬਿਲਕੁਲ ਜਿਹੜੇ ਆ ਰਿਜ਼ਲਟ ਉਹ ਪੋਜ਼ਿਟਿਵ ਆਉਣਗੇ।
ਠੀਕ ਹੈ ਜੀ।
ਸਰ, ਕਿਹੜੇ ਕਿਹੜੇ ਇਲਾਕੇ ਚੈਕਿੰਗ ਕੀਤੀ ਜਾ ਰਹੀ ਹੈ ਜੀ?
ਅੱਜ ਮੇਨਲੀ ਸਾਡਾ ਬੱਸ ਸਟੈਂਡ ਦਾ ਔਰ ਉਹਦਾ ਆਲਾ ਦੁਆਲਾ ਹੈਗਾ, ਰੇਲਵੇ ਸਟੇਸ਼ਨ ਹੈ। ਅਪਰੋਕਸੀਮੇਟਲੀ ਤੀਹ ਕੁ ਅਸੀਂ ਸਾਰੇ ਸਿਟੀ ਸੀਲਿੰਗ ਪਲਾਨ ਰੱਖਿਆ, ਤੀਹ ਨਾਕੇ ਜਿਹੜੇ ਆ ਸਾਰੇ ਸ਼ਹਿਰ ਦੇ ਵਿੱਚ ਲਾਏ ਨੇ ਔਰ ਇਸ ਦੇ ਨਾਲ ਨਾਲ ਜਿਹੜਾ ਬੱਸ ਸਟੈਂਡ ਔਰ ਇਹਦੇ ਆਲੇ ਦੁਆਲੇ ਦਾ, ਰੇਲਵੇ ਸਟੇਸ਼ਨ ਔਰ ਇਹਦੇ ਆਲੇ ਦੁਆਲੇ ਦਾ, ਉਹ ਅਸੀਂ ਜਿਹੜਾ ਉਹਦੀ ਚੈਕਿੰਗ ਕਰ ਰਹੇ ਹਾਂ। ਤਕਰੀਬਨ ਸੌ ਕੁ ਬੰਦਾ ਜਿਹੜਾ ਇਹਦੇ ਆਲੇ ਦੁਆਲੇ ਜਿਹੜਾ ਅਸੀਂ ਸਾਡੇ ਮੁਲਾਜ਼ਮ ਨੇ, ਉਹ ਚੀਜ਼ਾਂ ਨੂੰ ਚੈੱਕ ਕਰ ਰਿਹਾ ਔਰ ਇਸੇ ਤਰੀਕੇ ਦੇ ਨਾਲ ਰੇਲਵੇ ਸਟੇਸ਼ਨ ਕਰ ਰਹੇ ਆ, ਤਾਂ ਕਿ ਇੱਕ ਅੱਜ ਸਪੈਸ਼ਲ ਜਿੱਦਾਂ ਡੀ ਏਡੀ ਸਾਹਿਬ ਸਪੈਸ਼ਲੀ ਆਏ ਨੇ, ਉਹਦੇ ਨਾਲ ਸਾਡੀ ਫੋਰਸ ਮੋਟੀਵੇਟ ਹੁੰਦਾ ਕਿਉਂਕਿ ਆਪ ਆਏ ਨੇ ਔਰ ਨਾਲ ਦੇ ਨਾਲ ਜਿਹੜਾ ਹੈਗਾ ਮਾੜਾ ਅਨਸਰ ਜਿਹੜਾ ਉਹਨੂੰ ਇੱਕ ਪਤਾ ਲੱਗੇਗਾ ਕਿ ਆਪਾਂ ਹਮੇਸ਼ਾ ਹੀ ਕਹਿੰਦੇ ਆ ਕਿ ਉਹਨੂੰ ਪਤਾ ਹੋਣਾ ਚਾਹੀਦਾ ਕਿ ਹੁਣ ਇਹਦੇ ਨਸ਼ੇ ਦੇ ਬਾਰੇ ਜਾਂ ਕ੍ਰਾਈਮ ਬਾਰੇ ਸਾਡੇ ਕੋਈ ਨਹੀਂ ਹੈ ਔਰ ਜਿਹੜਾ ਪਬਲਿਕ ਹੈ, ਆਮ ਬੰਦਾ ਹੈ, ਉਹਨੂੰ ਵੀ ਹੌਸਲਾ ਹੋਣਾ ਚਾਹੀਦਾ ਕਿ ਅਸੀਂ ਵੱਧ ਚੜ੍ਹ ਕੇ ਸਹਿਯੋਗ ਕਰੀਏ ਔਰ ਐਡਮਿਨਿਸਟ੍ਰੇਸ਼ਨ ਦੇ ਨਾਲ ਖੜੇ ਹੋਈਏ। Thank you.
ਠੀਕ, thank you.
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।